Hello student, welcome to Bright Future Academy. ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਪਤਾ ਹੀ ਹੈ ਕਿ Punjab GK ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਜੋ ਕਿ ਆਉਣ ਵਾਲੇ ਪੇਪਰਾਂ ਲਈ ਬਹੁਤ ਮਹੱਤਵਪੂਰਨ ਰਹੇਗੀ। ਸੋ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਪੰਜਾਬ ਦੇ ਪੁਰਾਤਨ ਨਾਮ, ਯਾਨੀ ਕਿ ਕਿਹੜੇ ਕਿਹੜੇ ਨਾਮ ਨਾਲ ਪੁਰਾ ਪੰਜਾਬ ਨੂੰ ਜਾਣਿਆ ਗਿਆ ਜਾਂ ਇਸ ਦੀਆਂ ਨਦੀਆਂ ਦੇ ਪੁਰਾਣੇ ਨਾਮ ਕੀ ਸੀ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦਾ ਫਸਟ ਕੁਐਸਚਨ। ਰਿਗਵੇਦ ਵਿੱਚ ਪੰਜਾਬ ਨੂੰ ਕੀ ਕਿਹਾ ਗਿਆ ਹੈ? ਯਾਨੀ ਕਿ ਰਿਗਵੈਦਿਕ ਕਾਲ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਗਿਆ ਹੈ? ਆਪਸ਼ਨ ਏ ਪੰਜਨਦ, ਆਪਸ਼ਨ ਬੀ ਸਪਤ ਸਿੰਧੂ, ਆਪਸ਼ਨ ਸੀ ਟੱਕ ਦੇਸ਼, ਆਪਸ਼ਨ ਡੀ ਬ੍ਰਹਮਵਰਤ। ਤਾਂ ਰਿਗਵੈਦਿਕ ਕਾਲ ਵਿੱਚ ਪੰਜਾਬ ਨੂੰ ਸਪਤ ਸਿੰਧੂ ਨਾਮ ਨਾਲ ਜਾਣਿਆ ਗਿਆ ਹੈ, ਆਪਸ਼ਨ ਬੀ। ਰਿਗਵੇਦ ਵਿੱਚ ਪੰਜਾਬ ਨੂੰ ਸਪਤ ਸਿੰਧੂ ਕਿਹਾ ਗਿਆ ਹੈ, ਜਿਸ ਦਾ ਅਰਥ ਹੈ ਸੱਤ ਨਦੀਆਂ ਦੀ ਧਰਤੀ। ਅੱਜ ਦਾ ਸੈਕਿੰਡ ਕੁਐਸਚਨ, ਸਪਤ ਸਿੰਧੂ ਦਾ ਸ਼ਾਬਦਿਕ ਅਰਥ ਕੀ ਹੈ? ਆਪਸ਼ਨ ਏ ਪੰਜ ਦਰਿਆ, ਆਪਸ਼ਨ ਬੀ ਸੱਤ ਨਦੀਆਂ, ਆਪਸ਼ਨ ਸੀ ਪਵਿੱਤਰ ਨਦੀ, ਆਪਸ਼ਨ ਡੀ ਆਰੀਆਵਰਤ। ਤਾਂ ਸਪਤ ਸਿੰਧੂ ਦਾ ਸ਼ਾਬਦਿਕ ਅਰਥ ਕੀ ਹੈ? ਆਪਸ਼ਨ ਬੀ ਸੱਤ ਨਦੀਆਂ, ਯਾਨੀ ਕਿ ਸੱਤ ਦਰਿਆਵਾਂ ਦੀ ਧਰਤੀ। ਸਪਤ ਦਾ ਅਰਥ ਹੈ ਸੱਤ ਅਤੇ ਸਿੰਧੂ ਦਾ ਅਰਥ ਹੈ ਨਦੀ। ਅੱਜ ਦਾ ਥਰਡ ਕੁਐਸਚਨ, ਰਮਾਇਣ ਅਤੇ ਮਹਾਭਾਰਤ ਵਿੱਚ ਪੰਜਾਬ ਨੂੰ ਕੀ ਕਿਹਾ ਗਿਆ ਜਾਂ ਕਿਸ ਨਾਮ ਨਾਲ ਜਾਣਿਆ ਗਿਆ? ਆਪਸ਼ਨ ਏ ਸਪਤ ਸਿੰਧੂ, ਆਪਸ਼ਨ ਬੀ ਪੰਜਨਦ, ਆਪਸ਼ਨ ਸੀ ਟੱਕੀ, ਆਪਸ਼ਨ ਡੀ ਸੇਕੀਆ। ਤਾਂ ਰਮਾਇਣ ਅਤੇ ਮਹਾਭਾਰਤ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਗਿਆ? ਆਪਸ਼ਨ ਬੀ ਪੰਜ ਨਦ, ਆਪਸ਼ਨ ਬੀ ਇਸ ਦਾ ਸਹੀ ਉੱਤਰ ਹੈ। ਸੰਸਕ੍ਰਿਤ ਗ੍ਰੰਥਾਂ ਵਿੱਚ ਪੰਜਾਬ ਨੂੰ ਪੰਜ ਨਦੀਆਂ ਦੀ ਧਰਤੀ ਵਜੋਂ ਪੰਜ ਨਦ ਕਿਹਾ ਗਿਆ। ਅੱਜ ਦਾ ਫੋਰਥ ਨੰਬਰ ਕੁਐਸਚਨ, ਪੰਜ ਨਦ ਦਾ ਕੀ ਅਰਥ ਹੈ? ਆਪਸ਼ਨ ਏ ਪੰਜ ਕਬੀਲੇ, ਆਪਸ਼ਨ ਬੀ ਪੰਜ ਰਾਜ, ਆਪਸ਼ਨ ਸੀ ਪੰਜ ਨਦੀਆਂ, ਆਪਸ਼ਨ ਡੀ ਪੰਜ ਸ਼ਹਿਰ। ਤਾਂ ਪੰਜ ਨਦ ਦਾ ਕੀ ਅਰਥ ਹੈ? ਆਪਸ਼ਨ ਸੀ ਪੰਜ ਨਦੀਆਂ। ਪੰਚ ਮਤਲਬ ਪੰਜ, ਨਦ ਮਤਲਬ ਨਦੀ। ਅੱਜ ਦਾ ਆਪਣਾ ਸਿਕ ਫਿਫਥ ਨੰਬਰ ਕੁਐਸਚਨ, ਟੱਕ ਕਬੀਲੇ ਤੋਂ ਪੰਜਾਬ ਦਾ ਕਿਹੜਾ ਨਾਮ ਪ੍ਰਚਲਿਤ ਹੋਇਆ? ਆਪਸ਼ਨ ਏ ਟੱਕੀ, ਆਪਸ਼ਨ ਬੀ ਟੱਕ ਦੇਸ਼, ਆਪਸ਼ਨ ਸੀ ਸੇਕੀਆ, ਆਪਸ਼ਨ ਡੀ ਬ੍ਰਹਮਵਰਤ। ਤਾਂ ਟੱਕ ਕਬੀਲੇ ਤੋਂ ਪੰਜਾਬ ਦਾ ਕਿਹੜਾ ਨਾਮ ਪ੍ਰਚਲਿਤ ਹੋਇਆ ਸੀ? ਆਪਸ਼ਨ ਬੀ ਟੱਕ ਦੇਸ਼।
ਅੱਜ ਦਾ ਸਿਕਸਥ ਨੰਬਰ ਕੁਐਸਚਨ, ਯੂਨਾਨੀਆਂ ਨੇ ਪੰਜਾਬ ਨੂੰ ਕੀ ਨਾਮ ਦਿੱਤਾ? ਆਪਸ਼ਨ ਏ ਹਾਈਡਪਸ, ਆਪਸ਼ਨ ਬੀ ਸੇਕੀਆ, ਆਪਸ਼ਨ ਸੀ ਪੈਂਟਾਪੋਟਾਮੀਆ, ਆਪਸ਼ਨ ਡੀ ਪੰਚਨਦ। ਤਾਂ ਯੂਨਾਨੀਆਂ ਨੇ ਪੰਜਾਬ ਨੂੰ ਕੀ ਨਾਮ ਦਿੱਤਾ ਸੀ? ਪੈਂਟਾਪੋਟਾਮੀਆ। ਅੱਜ ਦਾ ਸੈਵਨਥ ਨੰਬਰ ਕੁਐਸਚਨ, ਪੈਂਟਾਪੋਟਾਮੀਆ ਵਿੱਚ ਪੈਂਟਾ ਦਾ ਕੀ ਅਰਥ ਹੈ? ਆਪਸ਼ਨ ਏ ਨਦੀ, ਆਪਸ਼ਨ ਬੀ ਦੇਸ਼, ਆਪਸ਼ਨ ਸੀ ਪੰਜ, ਆਪਸ਼ਨ ਡੀ ਪਾਣੀ। ਤਾਂ ਸੌਰੀ, ਪੈਂਟਾ ਵਿੱਚ ਪਟਾਮੀਆ ਵਿੱਚ ਪੈਂਟਾ ਦਾ ਕੀ ਅਰਥ ਹੈ? ਆਪਸ਼ਨ ਸੀ ਯਾਨੀ ਕਿ ਪੰਜ। ਪੈਂਟਾ ਯੂਨਾਨੀ ਸ਼ਬਦ ਹੈ ਜਿਸ ਦਾ ਅਰਥ ਹੈ ਪੰਜ। ਅੱਜ ਦਾ ਏਟਥ ਨੰਬਰ ਕੁਐਸਚਨ, ਚੀਨੀ ਯਾਤਰੀ ਹਿਊਨ ਸਾਂਗ ਨੇ ਪੰਜਾਬ ਨੂੰ ਕੀ ਨਾਮ ਦਿੱਤਾ ਜਾਂ ਕੀ ਕਿਹਾ? ਆਪਸ਼ਨ ਏ ਪੰਚਨਦ, ਆਪਸ਼ਨ ਬੀ ਟੱਕੀ, ਆਪਸ਼ਨ ਸੀ ਸੇਕੀਆ, ਆਪਸ਼ਨ ਡੀ ਸਪਤ ਸਿੰਧੂ। ਤਾਂ ਚੀਨੀ ਯਾਤਰੀ ਹਿਊਨ ਸਾਂਗ ਨੇ ਪੰਜਾਬ ਨੂੰ ਕੀ ਕਿਹਾ? ਆਪਸ਼ਨ ਸੀ ਸੇਕੀਆ, ਯਾਨੀ ਕਿ ਹਿਊਨ ਸਾਂਗ ਦੀਆਂ ਯਾਤਰਾ ਦਾ ਵਰਣਨ ਪੰਜਾਬ ਨੂੰ ਸੇਕੀਆ ਕਿਹਾ ਗਿਆ ਸੀ। ਅੱਜ ਦਾ ਨਾਈਨਥ ਨੰਬਰ ਕੁਐਸਚਨ, ਪੰਜਾਬ ਸ਼ਬਦ ਕਿਸ ਭਾਸ਼ਾ ਤੋਂ ਆਇਆ ਹੈ? Option A Sanskrit, option B ਯੂਨਾਨੀ, ਆਪਸ਼ਨ ਸੀ ਫਾਰਸੀ, ਆਪਸ਼ਨ ਡੀ ਅਰਬੀ। ਤਾਂ ਪੰਜਾਬ ਸ਼ਬਦ ਕਿਸ ਭਾਸ਼ਾ ਤੋਂ ਆਇਆ ਹੈ? ਆਪਸ਼ਨ ਸੀ ਫਾਰਸੀ। ਪੰਜਾਬ ਫਾਰਸੀ ਭਾਸ਼ਾ ਦਾ ਸ਼ਬਦ ਹੈ। ਅੱਜ ਦਾ ਦਸ ਨੰਬਰ ਕੁਐਸਚਨ, ਪੰਜਾਬ ਸ਼ਬਦ ਕਿਹੜੇ ਦੋ ਸ਼ਬਦਾਂ ਤੋਂ ਬਣਿਆ ਹੈ? ਆਪਸ਼ਨ ਏ ਪੰਜ ਨਦ, ਆਪਸ਼ਨ ਬੀ ਪੰਜ ਪਲੱਸ ਆਬ, ਆਪਸ਼ਨ ਸੀ ਪੰਚ ਸਿੰਧੂ, ਆਪਸ਼ਨ ਡੀ ਪੰਚ ਦੇਸ਼। ਤਾਂ ਪੰਜਾਬ ਸ਼ਬਦ ਕਿਹੜੇ ਦੋ ਸ਼ਬਦਾਂ ਤੋਂ ਬਣਿਆ ਹੈ? ਆਪਸ਼ਨ ਬੀ ਪੰਜ ਪਲੱਸ ਆਬ, ਯਾਨੀ ਕਿ ਪੰਜ ਪਾਣੀਆਂ ਦੀ ਧਰਤੀ। ਅੱਜ ਦਾ ਗਿਆਰਾਂ ਨੰਬਰ ਕੁਐਸਚਨ, ਸਤਲੁਜ ਦਰਿਆ ਦਾ ਵੈਦਿਕ ਨਾਮ ਕੀ ਸੀ? Option A Vipasha, option B Parushni, option C Sutudri, option D Ashkani. ਤਾਂ ਸਤਲੁਜ ਦਰਿਆ ਦਾ ਵੈਦਿਕ ਨਾਮ ਕੀ ਸੀ? ਆਪਸ਼ਨ ਸੀ ਸਤੁਦਰੀ।
ਰਿਗਵੇਦ ਵਿੱਚ ਸਤਲੁਜ ਨੂੰ ਸਤੁਦਰੀ ਕਿਹਾ ਗਿਆ ਹੈ। ਅੱਜ ਦਾ ਟਵੈਲਥ ਨੰਬਰ ਕੁਐਸਚਨ, ਰਾਵੀ ਦਰਿਆ ਦਾ ਪੁਰਾਤਨ ਨਾਮ ਕੀ ਸੀ? ਯਾਨੀ ਕਿ ਰਿਗਵੇਦ ਵਿੱਚ ਰਾਵੀ ਨੂੰ ਕਿਸ ਨਾਮ ਨਾਲ ਪੁਕਾਰਿਆ ਗਿਆ ਹੈ? Option A Vipasha, option B Parushni, option C Ashkani, option D Vitasta. ਤਾਂ ਰਾਵੀ ਦਰਿਆ ਦਾ ਪੁਰਾਤਨ ਨਾਮ ਕੀ ਸੀ? ਆਪਸ਼ਨ ਬੀ ਪੁਰੁਸ਼ਨੀ। ਵੈਦਿਕ ਸਾਹਿਤ ਵਿੱਚ ਰਾਵੀ ਨੂੰ ਪੁਰੁਸ਼ਨੀ ਕਿਹਾ ਗਿਆ ਹੈ। ਅੱਜ ਦਾ ਆਪਣਾ ਤੇਰਾਂ ਨੰਬਰ ਕੁਐਸਚਨ, ਚਨਾਬ ਦਰਿਆ ਦਾ ਪੁਰਾਤਨ ਨਾਮ ਕੀ ਸੀ? Option A Ashkani, option B Hydaspes, option C Satudri, option D Vipasha. ਤਾਂ ਚਨਾਬ ਦਾ ਪੁਰਾਤਨ ਨਾਮ ਕੀ ਸੀ? Option A Ashkani. Chenab ਦਾ ਵੈਦਿਕ ਨਾਮ ਅਸ਼ਕਨੀ ਸੀ। ਅੱਜ ਦਾ ਚੌਦਾਂ ਨੰਬਰ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਆਪਸ਼ਨ ਏ ਪੰਜਾਬ ਸੂਬਾ, ਆਪਸ਼ਨ ਬੀ ਲਾਹੌਰ ਏ ਸੂਬਾ, ਆਪਸ਼ਨ ਸੀ ਲਾਹੌਰ ਰਾਜ, ਆਪਸ਼ਨ ਡੀ ਪੂਰਬੀ ਪੰਜਾਬ। ਤਾਂ ਕੀ ਕਿਹਾ ਜਾਂਦਾ ਸੀ? ਆਪਸ਼ਨ ਸੀ ਲਾਹੌਰ ਰਾਜ। ਸਿੱਖ ਰਾਜ ਦੌਰਾਨ ਪੰਜਾਬ ਨੂੰ ਲਾਹੌਰ ਰਾਜ ਜਾਂ ਫਿਰ ਸਰਕਾਰ ਏ ਖਾਲਸਾ ਕਿਹਾ ਜਾਂਦਾ ਸੀ। ਅੱਜ ਦਾ ਪੰਦਰਾਂ ਨੰਬਰ ਕੁਐਸਚਨ, ਪੰਜਾਬ ਦੀਆਂ ਪੰਜ ਨਦੀਆਂ ਕਿਸ ਦਰਿਆ ਵਿੱਚ ਮਿਲਦੀਆਂ ਹਨ? Option A Ganga, option B Yamuna, option C Sindhu, option D Saraswati. ਤਾਂ ਪੰਜਾਬ ਦੀਆਂ ਪੰਜ ਨਦੀਆਂ ਕਿਸ ਦਰਿਆ ਵਿੱਚ ਮਿਲਦੀਆਂ ਹਨ? ਆਪਸ਼ਨ ਸੀ ਸਿੰਧੂ। ਅੱਜ ਦਾ ਸੋਲਾਂ ਨੰਬਰ ਕੁਐਸਚਨ ਅੱਜ ਦਾ ਸੋਲਾਂ ਨੰਬਰ ਕੁਐਸਚਨ, ਯੂਨਾਨੀਆਂ ਨੇ ਜਿਹਲਮ ਦਰਿਆ ਨੂੰ ਕੀ ਕਿਹਾ ਹੈ? Option A Hydrops, option B ਹਾਈਡੋ ਹਾਈਡਸਪ, option C Ashkani, option D Vitasta. ਤਾਂ ਕੀ ਕਿਹਾ ਹੈ? ਆਪਸ਼ਨ ਬੀ ਹਾਈਡਸਪ। ਇੰਗਲਿਸ਼। ਯੂਨਾਨੀ ਇਤਿਹਾਸਕਾਰਾਂ ਨੇ ਜਿਹਲਮ ਦਰਿਆ ਨੂੰ ਹਾਈਡਸਪਸ ਨਾਮ ਨਾਲ ਜਾਣਿਆ ਹੈ ਜਾਂ ਕਿਹਾ ਹੈ। ਯੂਨਾ ਅੱਜ ਦਾ ਸਤਾਰਾਂ ਨੰਬਰ ਕੁਐਸਚਨ, ਯੂਨਾਨੀਆਂ ਨੇ ਰਾਵੀ ਦਰਿਆ ਨੂੰ ਕਿਹੜਾ ਨਾਮ ਦਿੱਤਾ? Option A Hydaspes, option B Vipasha, option C Hydraotes, option D Asikni। ਤਾਂ ਕੀ ਨਾਮ ਦਿੱਤਾ ਹੈ? ਹਾਈਡਰਾਓਟਸ, ਯਾਨੀ ਕਿ ਆਪਸ਼ਨ ਸੀ। ਅੱਜ ਦਾ ਅਠਾਰਾਂ ਨੰਬਰ ਕੁਐਸਚਨ, ਬਿਆਸ ਦਰਿਆ ਦਾ ਵੈਦਿਕ ਨਾਮ ਕੀ ਹੈ? Option A Parushni, option B Vipasa, option C Vitasta, option D Sutudri। ਤਾਂ ਬਿਆਸ ਦਰਿਆ ਦਾ ਵੈਦਿਕ ਨਾਮ ਕੀ ਹੈ? ਵਿਪਾਸ਼ਾ, ਆਪਸ਼ਨ ਬੀ। ਅੱਜ ਦਾ ਉੱਨੀ ਨੰਬਰ ਕੁਐਸਚਨ, ਜਿਹਲਮ ਦਰਿਆ ਦਾ ਵੈਦਿਕ ਨਾਮ ਕੀ ਹੈ? Option A Vipasha, option B Asikni, option C Vitasta, option D Parushni। ਤਾਂ ਜਿਹਲਮ ਦਰਿਆ ਦਾ ਕੀ ਨਾਮ ਹੈ? ਵਿਸਤਾਤਾ, ਆਪਸ਼ਨ ਸੀ। ਜਿਹਲਮ ਦਰਿਆ ਨੂੰ ਵੈਦਿਕ ਗ੍ਰੰਥ ਵਿੱਚ ਵਿਸਤਾਤਾ ਕਿਹਾ ਗਿਆ ਹੈ। ਅੱਜ ਦਾ ਵੀਹ ਨੰਬਰ ਕੁਐਸਚਨ, ਬ੍ਰਹਮਵਰਤ ਨਾਮ ਪੰਜਾਬ ਨਾਲ ਕਿਸ ਕਾਲ ਵਿੱਚ ਜੋੜਿਆ ਜਾਂਦਾ ਹੈ? ਆਪਸ਼ਨ ਏ ਮੁਗਲ ਕਾਲ, ਆਪਸ਼ਨ ਬੀ ਸਿੱਖ ਕਾਲ, ਆਪਸ਼ਨ ਸੀ ਸ਼ੁਰੂਆਤੀ ਵੈਦਿਕ ਕਾਲ, ਆਪਸ਼ਨ ਡੀ ਅੰਗਰੇਜ਼ੀ ਕਾਲ। ਤਾਂ ਕਿਸ ਕਾਲ ਵਿੱਚ ਜੋੜਿਆ ਜਾਂਦਾ ਹੈ? ਆਪਸ਼ਨ ਸੀ ਸ਼ੁਰੂਆਤੀ ਵੈਦਿਕ ਕਾਲ। ਅੱਜ ਦਾ ਇੱਕੀ ਨੰਬਰ ਕੁਐਸਚਨ, ਸਭ ਤੋਂ ਪਹਿਲਾਂ ਪੰਜਾਬ ਸ਼ਬਦ ਦੀ ਵਰਤੋਂ ਕਿਸ ਨੇ ਕੀਤੀ? Option A Al Biruni, option B Ibn Battuta, option C Hiuen Tsang, option D Fahien। ਤਾਂ ਕਿਸ ਨੇ ਕੀਤੀ ਸੀ? Option B Ibn Battuta। ਚੌਦ੍ਹਵੀਂ ਸਦੀ ਵਿੱਚ ਇਬਨ ਬਤੂਤਾ ਨੇ ਆਪਣੀ ਯਾਤਰਾ ਲਿਖਤਾਂ ਵਿੱਚ ਪੰਜਾਬ ਸ਼ਬਦ ਵਰਤਿਆ ਸੀ। ਮੁਗਲ ਸਮਰਾਟ ਅਕਬਰ ਨੇ ਪੰਜਾਬ ਨੂੰ ਕੀ ਕਿਹਾ ਜਾਂਦਾ ਹੈ, ਕਿਹਾ ਸੀ? ਆਪਸ਼ਨ ਏ ਪੰਜਾਬ ਪ੍ਰਾਂਤ, ਆਪਸ਼ਨ ਬੀ ਸਰਕਾਰ ਏ ਖਾਲਸਾ, ਆਪਸ਼ਨ ਸੀ ਸੂਬਾ ਏ ਲਾਹੌਰ, ਆਪਸ਼ਨ ਡੀ ਪੂਰਬੀ ਪੰਜਾਬ। ਤਾਂ ਅਕਬਰ ਸਮਰਾਟ ਵੇਲੇ ਕੀ ਕਿਹਾ ਜਾਂਦਾ ਸੀ? ਆਪਸ਼ਨ ਏ ਪੰਜਾਬ ਪ੍ਰਾਂਤ।
ਸੋਰੀ, ਸੂਬਾ ਏ ਲਾਹੌਰ। ਅਕਬਰ ਦੇ ਪ੍ਰਸ਼ਾਸਨ ਢਾਂਚੇ ਵਿੱਚ ਪੰਜਾਬ ਨੂੰ ਸੂਬਾ ਏ ਲਾਹੌਰ ਦੇ ਅਧੀਨ ਸੀ, ਇਸ ਲਈ ਸੂਬਾ ਏ ਲਾਹੌਰ ਆਏਗਾ। ਸਹੀ ਕਰ ਲੈਣਾ, ਆਪਸ਼ਨ ਸੀ। ਆਈਨ ਏ ਅਕਬਰੀ ਵਿੱਚ ਪੰਜਾਬ ਲਈ ਕਿਹੜਾ ਨਾਮ ਵਰਤਿਆ ਗਿਆ ਹੈ? ਆਪਸ਼ਨ ਏ ਪੰਜਨਦ, option B Punjab, option B Punjab, option C ਟੱਕ ਦੇਸ਼, ਆਪਸ਼ਨ ਡੀ ਸਪਤ ਸਿੰਧੂ। ਆਈਨ ਏ ਅਕਬਰੀ ਵਿੱਚ ਪੰਜਾਬ ਲਈ ਕਿਹੜਾ ਸ਼ਬਦ ਵਰਤਿਆ ਹੈ? Option B Punjab. Abul Fazl ਦੀ ਰਚਨਾ ਆਈਨ ਏ ਅਕਬਰ ਵਿੱਚ ਪੰਜਾਬ ਸ਼ਬਦ ਹੀ ਵਰਤਿਆ ਗਿਆ ਹੈ। ਅੱਜ ਦਾ ਚੌਵੀ ਨੰਬਰ ਕੁਐਸਚਨ, ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਕੀ ਦਰਜਾ ਦਿੱਤਾ? ਆਪਸ਼ਨ ਏ ਰਿਆਸਤ, ਆਪਸ਼ਨ ਬੀ ਸੂਬਾ, ਆਪਸ਼ਨ ਸੀ ਪ੍ਰਾਂਤ, ਆਪਸ਼ਨ ਡੀ ਖੇਤਰ। ਤਾਂ ਕੀ ਦਿੱਤਾ? ਆਪਸ਼ਨ ਬੀ ਸੂਬਾ, ਸੌਰੀ, ਪ੍ਰਾਂਤ। ਅੰਗਰੇਜ਼ਾਂ ਨੇ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਨੂੰ ਪੰਜਾਬ ਪ੍ਰਾਂਤ ਬਣਾਇਆ ਸੀ, ਯਾਨੀ ਕਿ ਪ੍ਰੋਵਿੰਸੀ। ਅੱਜ ਦਾ ਪੱਚੀ ਨੰਬਰ ਕੁਐਸਚਨ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਭਾਰਤ ਵਾਲੇ ਪੰਜਾਬ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਪੱਛਮੀ ਪੰਜਾਬ, ਆਪਸ਼ਨ ਬੀ ਉੱਤਰੀ ਪੰਜਾਬ, ਆਪਸ਼ਨ ਸੀ ਪੂਰਬੀ ਪੰਜਾਬ, ਆਪਸ਼ਨ ਡੀ ਕੇਂਦਰੀ ਪੰਜਾਬ। ਤਾਂ ਕੀ ਕਿਹਾ ਜਾਂਦਾ ਹੈ? ਪੂਰਬੀ ਪੰਜਾਬ, ਆਪਸ਼ਨ ਸੀ। ਛੱਬੀ ਨੰਬਰ ਕੁਐਸਚਨ, ਪਾਕਿਸਤਾਨ ਵਿੱਚ ਆਇਆ ਪੰਜਾਬ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਏ ਪੂਰਬੀ ਪੰਜਾਬ, ਆਪਸ਼ਨ ਬੀ ਦੱਖਣੀ ਪੰਜਾਬ, ਆਪਸ਼ਨ ਸੀ ਪੱਛਮੀ ਪੰਜਾਬ, ਆਪਸ਼ਨ ਡੀ ਸਿੰਧੂ ਪੰਜਾਬ। ਤਾਂ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਸੀ ਪੱਛਮੀ ਪੰਜਾਬ। ਸਤਾਈ ਨੰਬਰ ਕੁਐਸਚਨ, ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਉਂ ਕਿਹਾ ਜਾਂਦਾ ਸੀ? ਆਪਸ਼ਨ ਏ ਵਪਾਰ ਕਾਰਨ, ਆਪਸ਼ਨ ਬੀ ਧਾਰਮਿਕ ਕੇਂਦਰ ਹੋਣ ਕਾਰਨ, ਆਪਸ਼ਨ ਸੀ ਹਮਲਾਵਰਾਂ ਦੇ ਰਸਤੇ ਕਰਕੇ, ਆਪਸ਼ਨ ਡੀ ਰਾਜਧਾਨੀ ਹੋਣ ਕਰਕੇ। ਤਾਂ ਕਿਉਂ ਕਿਹਾ ਜਾਂਦਾ ਸੀ ਪ੍ਰਵੇਸ਼ ਦੁਆਰ? ਹਮਲਾਵਰਾਂ ਦੇ ਰਸਤੇ ਕਰਕੇ, ਆਪਸ਼ਨ ਸੀ। ਅੱਜ ਦਾ ਅਠਾਈ ਨੰਬਰ ਕੁਐਸਚਨ, ਟੱਕੀ ਪੰਜਾਬ ਦੇ ਕਿਸ ਹਿੱਸੇ ਵਿੱਚ ਲਈ ਵਰਤਿਆ ਜਾਂਦਾ ਸੀ? ਆਪਸ਼ਨ ਏ ਪੱਛਮੀ ਪੰਜਾਬ, ਆਪਸ਼ਨ ਬੀ ਪੂਰਬੀ ਪੰਜਾਬ, ਆਪਸ਼ਨ ਸੀ ਕੇਂਦਰੀ ਪੰਜਾਬ, ਆਪਸ਼ਨ ਡੀ ਦੱਖਣੀ ਪੰਜਾਬ। ਤਾਂ ਕਿਸ ਲਈ ਬੋਲਿਆ ਜਾਂਦਾ ਸੀ? ਆਪਸ਼ਨ ਸੀ ਕੇਂਦਰੀ ਪੰਜਾਬ।
ਅੱਜ ਦਾ ਉਨੱਤੀ ਨੰਬਰ ਕੁਐਸਚਨ, ਆਬ ਸ਼ਬਦ ਦਾ ਫਾਰਸੀ ਵਿੱਚ ਕੀ ਅਰਥ ਹੈ? ਆਪਸ਼ਨ ਏ ਨਦੀ, ਆਪਸ਼ਨ ਬੀ ਦੇਸ਼, ਆਪਸ਼ਨ ਸੀ ਪਾਣੀ, ਆਪਸ਼ਨ ਡੀ ਧਰਤੀ। ਤਾਂ ਆਬ ਦਾ ਕੀ ਅਰਥ ਹੈ? ਪਾਣੀ, ਆਪਸ਼ਨ ਸੀ। ਅੱਜ ਦਾ ਆਪਣਾ ਲਾਸਟ ਕੁਐਸਚਨ, ਪੰਜਾਬ ਦੀਆਂ ਪੰਜ ਨਦੀਆਂ ਆਖਰਕਾਰ ਕਿਸ ਦਰਿਆ ਵਿੱਚ ਦਰਿਆ ਪ੍ਰਣਾਲੀ ਦਾ ਹਿੱਸਾ ਹਨ? ਆਪਸ਼ਨ ਏ ਗੰਗਾ ਪ੍ਰਣਾਲੀ, ਆਪਸ਼ਨ ਬੀ ਯਮੁਨਾ ਪ੍ਰਣਾਲੀ, ਆਪਸ਼ਨ ਸੀ ਸਿੰਧ ਪ੍ਰਣਾਲੀ, ਆਪਸ਼ਨ ਡੀ ਨਰਮਦਾ ਪ੍ਰਣਾਲੀ। ਤਾਂ ਕਿਸ ਦਾ ਹਿੱਸਾ ਹਨ? ਆਪਸ਼ਨ ਸੀ ਸਿੰਧੂ ਪ੍ਰਣਾਲੀ। ਹਾਂਜੀ, ਇਹ ਸਨ ਅੱਜ ਦੇ ਆਪਣੇ ਪੰਜਾਬ ਜੀਕੇ ਦੇ ਤੀਹ ਕੁਐਸਚਨ। ਕੱਲ੍ਹ ਹੋਰ ਵੀ ਇੰਪੋਰਟੈਂਟ ਲੈ ਕੇ ਆਵਾਂਗੇ। Thanks for watching.